ਆਓ ਜੀ, ਅਸੰਖ ਪੂਜਾ, ਅਸੰਖ ਤਪ ਤਾਉ ਦੇ ਵਿੱਚ ਜਿਹੜੀ ਪੂਜਾ ਆਉਂਦੀ ਹੈ ਉਸ 'ਤੇ ਝਾਤੀ ਮਾਰੀਏ ਕਿ ਪੂਜਾ ਹੈ ਕੀ ਚੀਜ਼। ਕਈ ਵਾਰ ਜੋ ਕਰਮ ਕਾਂਡ ਹੋ ਰਹੇ ਆ ਜਾਂ ਜੋ ਦੁਨੀਆ 'ਚ ਚੀਜ਼ਾਂ ਹੋ ਰਹੀਆਂ ਜੀ, ਉਹਨਾਂ ਨੂੰ ਸਮਝਣ ਦੇ ਲਈ ਪਿਛੋਕੜ ਨੂੰ ਸਮਝਣਾ ਬੜੀ ਜ਼ਰੂਰੀ ਹੁੰਦਾ ਹੈ ਜੀ, ਕਿੱਥੋਂ ਕੀ ਚੀਜ਼ ਆਈ ਹੈ, ਠੀਕ ਹੈ। ਜਿਹੜੀ ਪੂਜਾ ਹੈ ਜੀ ਉਹ ਹਿੰਦੂ ਮਤ ਅਨੁਸਾਰ ਹੈ ਜੀ, ਹਿੰਦੂ ਮਤ ਦੇ ਅਨੁਸਾਰ ਹੈ ਅਤੇ ਇੱਕ ਧਾਰਮਿਕ ਰਸਮ ਹੈ ਜੋ ਆਪਣੇ ਇਸ਼ਟ ਦੇ ਸਤਿਕਾਰ ਪ੍ਰਤੀ ਉਸ ਦੀ ਉਸਤਤ ਦੇ ਲਈ, ਉਸ ਆਪਣੇ ਇਸ਼ਟ ਦੀ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਆਪਣੇ ਦੇਵਤੇ ਲਈ ਕੋਈ ਸ਼ਿਵ ਜੀ ਦੀ ਪੂਜਾ ਕਰਦਾ ਸੀ, ਕੋਈ ਮਾਤਾ ਪਾਰਵਤੀ ਦੀ ਪੂਜਾ ਕਰਦਾ, ਕੋਈ ਮਾਤਾ ਲਕਸ਼ਮੀ ਦੀ ਪੂਜਾ ਕਰਦਾ ਸੀ ਜੋ ਧਨ ਦੌਲਤ ਲਈ ਸੀ, ਕੋਈ ਵਿਸ਼ਨੂੰ ਦੀ ਪੂਜਾ ਕਰਦਾ ਸੀ ਜੀ। ਉਹ ਆਪਣੇ ਉਸ ਆਪਣੇ ਇਸ਼ਟ ਦੀ, ਇਸ਼ਟ ਭਾਵ ਆਪਣੇ ਗੁਰੂ ਦੀ, ਆਪਣੇ ਦੇਵਤੇ ਦੀ ਸਤਿਕਾਰਪੂਰਨ ਸਤਿਕਾਰ ਦੇ ਨਾਲ ਭਜਨ ਬੰਦਗੀ ਉਸਤਤ ਕੀਤੀ ਜਾਂਦੀ ਸੀ ਜੀ। ਇਹ ਆਪਣੇ ਇਸ਼ਟ ਪ੍ਰਤੀ ਜਿਹੜੀ ਭਗਤੀ ਤੇ ਸ਼ਰਧਾ ਪੂਰਵਕ, ਜਿਹੜਾ ਸ਼ਰਧਾ ਸ਼ਬਦ ਆਉਂਦਾ ਹੈ ਨਾ, ਦੋ ਚੀਜ਼ਾਂ ਜੀ, ਭਗਤੀ ਕਰਨੀ ਤੇ ਮਨ ਵਿੱਚ ਸ਼ਰਧਾ ਰੱਖਣਾ, ਸ਼ਰਧਾ ਰੱਖ ਕੇ ਸੇਵਾ ਕਰਨੀ ਹੀ ਪੂਜਾ ਹੈ ਜੀ। ਹੁਣ Sikh ਧਰਮ ਵਿੱਚ ਵੀ ਜਿਹੜਾ ਸ਼ਬਦ ਆ ਗਿਆ ਜੀ, ਸ਼ਰਧਾ ਸ਼ਬਦ ਆ ਗਿਆ, ਜਿਸ ਦਾ ਪਹਿਲਾਂ ਕੋਈ ਲੈਣਾ ਦੇਣਾ ਨਹੀਂ ਸੀ। ਹੁਣ ਆਪਾਂ ਇਹ ਕਹਿੰਦੇ ਜੀ ਮੇਰੇ ਮਨ ਦੀ ਸ਼ਰਧਾ ਹੈ, ਠੀਕ ਹੈ ਜੀ, ਮੇਰੇ ਮਨ ਦੀ ਸ਼ਰਧਾ ਹੈ, ਅਤੇ ਉੱਥੇ ਸਾਹਮਣੇ ਵਾਲਾ ਮਨੁੱਖ ਵੀ ਬੇਵਸ ਹੋ ਜਾਂਦਾ ਹੈ ਕਿ ਤੇਰੇ ਮਨ ਦੀ ਸ਼ਰਧਾ ਹੈ ਅਤੇ ਮਨ ਵਿੱਚ ਰੱਬ ਵੱਸਦਾ ਹੈ, ਤੈਨੂੰ ਆਪਾਂ ਦੁਖੀ ਨਹੀਂ ਕਰਨਾ ਚਾਹੁੰਦੇ। ਜਾਂ ਕਈ ਵਾਰ ਮੂਹਰੇ ਵਾਲਾ ਬੰਦਾ ਜਵਾਬ ਦੇਣ ਤੋਂ ਵੀ ਡਰ ਜਾਂਦਾ ਹੈ ਜੀ, ਠੀਕ ਹੈ। ਅਤੇ ਫਿਰ ਧਿਆਨ ਦੇ ਲਈਏ, ਇਸ਼ਟ ਹਿੰਦੂ ਮਤ ਦੇ ਵਿੱਚ, ਠੀਕ ਆ, ਆਪਣੀ ਧਾਰਮਿਕ ਰਸਮ ਅਨੁਸਾਰ ਆਪਣੇ ਇਸ਼ਟ ਦੇ ਪ੍ਰਤੀ ਉਸਦੀ ਉਸਤਤ ਬੰਦਗੀ ਭਗਤੀ ਕਰਨੀ ਪੂਜਾ ਸੀ ਜੀ। ਅਤੇ ਇਹ ਭਗਤੀ ਸੀ ਜਿਹੜੀ ਸ਼ਰਧਾ ਦੇ ਨਾਲ, ਭਾਵ ਮਨ ਦੇ ਨਾਲ ਕੀਤੀ ਜਾਂਦੀ ਸੀ ਜੀ, ਠੀਕ ਆ। ਪੂਜਾ ਲਈ ਇਸ਼ਟ ਦੇਵ ਦੇ ਪ੍ਰਤੀਕ ਮੂਰਤੀ ਦੀ ਮੌਜੂਦਗੀ ਜ਼ਰੂਰੀ ਮੰਨੀ ਜਾਂਦੀ ਸੀ ਜੀ। ਹੁਣ ਜੇ ਸ਼ਰਧਾ ਦੀ ਗੱਲ ਕਰੀਏ, ਸ਼ਰਧਾ ਪੂਜਾ ਵਿੱਚ ਆ ਜਾਂਦੀ ਹੈ ਜੀ, ਅਤੇ ਪੂਜਾ ਲਈ ਮੂਰਤੀ ਜ਼ਰੂਰੀ ਹੈ ਜੀ, ਠੀਕ ਹੈ। ਅਤੇ ਹੁਣ ਆਪਾਂ ਇਹ ਦੇਖ ਲਈਏ Guru Granth Sahib ਵਿੱਚ ਕੀ ਮੂਰਤੀ ਦੀ ਲੋੜ ਹੈ। ਜੇ ਮੂਰਤੀ ਦੀ ਲੋੜ ਨਹੀਂ ਹੈ ਤਾਂ ਸ਼ਰਧਾ ਦੀ ਵੀ ਉਸ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਕਿਸੇ ਦੇਵੀ ਜਾਂ ਅਲੌਕਿਕ ਸ਼ਕਤੀ ਦੀ ਸਤਿਕਾਰਪੂਰਨ ਸ਼ਰਧਾ ਭਗਤੀ ਕਰਨਾ ਪੂਜਾ ਹੈ ਜੀ। ਕਿਸੇ ਦੇਵੀ ਦੇਵਤੇ ਲਈ ਜਾਂ ਕਿਸੇ ਅਲੌਕਿਕ ਸ਼ਕਤੀ ਲਈ, ਜੋ ਪ੍ਰਭੂ ਪਰਮਾਤਮਾ ਲਈ ਵੀ ਹੋ ਸਕਦੀ ਹੈ, ਠੀਕ ਹੈ ਜੀ। ਜਾਂ ਕਈ ਵਾਰ ਕਈ ਰਿੱਧੀਆਂ ਸਿੱਧੀਆਂ ਪਾਉਣ ਲਈ, ਜਾਂ ਅੱਗੇ ਜਿੱਦਾਂ ਕਹਿੰਦੇ ਹੁੰਦੇ ਸੀ ਜੀ ਕਿ ਕਿਸੇ ਦੇਵਤੇ ਦੇਵਤੇ ਦੀ, ਜਾਂ ਜਦੋਂ ਆਪਾਂ ਗੱਲ ਕਰਦੇ ਹਾਂ ਜੀ ਕਿ ਰਾਵਣ ਨੇ ਕਾਲ ਨੂੰ ਆਪਣੇ ਕਹਿੰਦੇ ਨੇ ਪਾਵੇ ਨਾਲ ਬੰਨ੍ਹਿਆ ਸੀ। ਰਾਮ ਰਾਵਣ ਕੋਲੇ ਇੰਨੀਆਂ ਸ਼ਕਤੀਆਂ ਸੀ ਮੰਤਰਾਂ ਤੰਤਰਾਂ ਨਾਲ, ਠੀਕ ਆ। ਉਹਨਾਂ ਨੇ ਕਈ ਕਈ ਸਾਲ, ਕਈ ਕਈ ਸੌ ਸੌ ਸਾਲ ਕਹਿੰਦੇ ਸ਼ਰਧਾ ਭਗਤੀ ਕਿਸੇ ਦੇਵਤੇ ਦੀ ਕਰਕੇ, ਉਹਨਾਂ ਨੂੰ ਖੁਸ਼ ਕਰਕੇ ਜਿਹੜੇ ਵਰਦਾਨ ਲਏ ਜਾਂਦੇ ਸੀ ਜੀ, ਉਸ ਦੇ ਲਈ ਪੂਜਾ ਕੀਤੀ ਜਾਂਦੀ ਸੀ, ਠੀਕ ਆ। ਸਮਾਂ ਪਾ ਕੇ ਜੀ, ਪਹਿਲਾਂ ਗੱਲ ਹੋਰ ਸੀ, ਪਹਿਲਾਂ ਮਨੋਂ ਪੂਜਾ ਹੁੰਦੀ ਸੀ ਜੀ।
ਸਮਾਂ ਪਾ ਕੇ ਧਾਰਮਿਕ ਰਸਮਾਂ ਵਿੱਚ ਜਿਹੜੀਆਂ ਰੀਤਾਂ ਸੀ, ਜੋ ਪ੍ਰਚਲਿਤ ਸੀ, ਉਹ ਵੀ ਪੂਜਾ ਦਾ ਅੰਗ ਬਣ ਗਈਆਂ। ਪਹਿਲਾਂ ਪੂਜਾ ਸਿੱਧੀ ਹੁੰਦੀ ਸੀ ਕਿ ਬੈਠ ਕੇ ਆਪਣੇ ਇਸ਼ਟ ਦੀ ਬੰਦਗੀ ਕਰਨੀ, ਦਿਲੋਂ ਕਰਨੀ, ਠੀਕ ਹੈ ਜੀ। ਪਰ ਇਸ਼ਟ ਦੇ ਲਈ ਉਸ ਦੀ ਮੂਰਤੀ ਜਾਂ ਉਸ ਨੂੰ ਆਪਣੇ ਮਨ ਵਿੱਚ ਮੌਜੂਦਗੀ ਜ਼ਰੂਰੀ ਮੰਨੀ ਜਾਂਦੀ ਸੀ ਜੀ। ਸਮਾਂ ਪਾ ਕੇ ਉਹਦੇ ਵਿੱਚ ਜੋ ਲੋਕਾਂ ਨੇ ਰਸਮਾਂ ਪਾ ਲਈਆਂ, ਰੀਤਾਂ ਵਿੱਚ ਪਾ ਲਈਆਂ ਜੀ, ਠੀਕ ਆ। ਅਤੇ ਇਸ ਦੇ ਬੁਨਿਆਦ ਮਨੁੱਖ ਦੇ ਅੰਦਰ ਉਸ ਅਗਾਧ ਬੋਧ ਸ਼ਕਤੀ ਲਈ ਖਿੱਚ ਦਾ ਇਜ਼ਹਾਰ ਹੈ ਜੀ। ਇਸ ਦੀ ਬੁਨਿਆਦ, ਪੂਜਾ ਦੀ ਜਿਹੜੀ ਬੁਨਿਆਦ ਹੈ, ਠੀਕ ਹੈ ਜੀ, ਉਹ ਮਨੁੱਖ ਦੇ ਅੰਦਰ ਉਸ ਸ਼ਕਤੀ ਲਈ ਖਿੱਚ ਦਾ ਇਜ਼ਹਾਰ ਹੈ। ਕਈ ਫਿਰਕੇ ਜੀ ਨੱਚਣਾ, ਗਾਉਣਾ, ਤਾੜੀਆਂ ਮਾਰਨਾ ਨੂੰ ਵੀ ਪੂਜਾ ਦਾ ਅੰਗ ਮੰਨਦੇ ਹਨ, ਬਣ ਵੀ ਗਿਆ ਹੈ ਜੀ। ਕਈ ਵਾਰ ਆਪਾਂ ਦੇਖਦੇ ਹਾਂ ਜੀ ਕਿ ਕਿਵੇਂ ਕਿਸੇ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਮਸਜਿਦਾਂ ਵਿੱਚ ਤਾੜੀਆਂ ਮਾਰਦੇ ਨੇ, ਉੱਚੀ ਉੱਚੀ ਭੰਗੜੇ ਵੀ ਪਾਉਣ ਲੱਗ ਗਏ ਹੁਣ ਤਾਂ ਗੁਰਦੁਆਰਿਆਂ ਵਿੱਚ ਜੀ, ਮਾਫ ਕਰਨਾ, ਇੱਕ ਦੋ ਵੀਡੀਓ ਦੇਖੀਆਂ ਸੀ। ਅਤੇ ਤਾੜੀਆਂ ਮਾਰਨਾ, ਸਿਰ ਹਿਲਾਉਣੇ, ਝਾਟੇ ਖਿਲਾਰਨੇ, ਇਹ ਹੁਣ ਪੂਜਾ ਭਗਤੀ ਦਾ ਅੰਗ ਬਣ ਗਿਆ ਜੀ। ਪਰ ਗੁਰੂ ਮਹਾਰਾਜ ਇਸ ਚੀਜ਼ ਨੂੰ ਨਹੀਂ ਮੰਨਦੇ, ਪਖੰਡ ਹੈ ਜੀ। ਚਲੋ ਬਾਕੀ ਪਰਮਾਤਮਾ ਜਿੱਦਾਂ ਉਹਨਾਂ ਨੂੰ ਖੁਸ਼ ਰੱਖੇ ਜੀ। ਪੂਜਾ ਦੇ ਦੋ ਭੂ ਭਾਗ ਮੰਨੇ ਗਏ ਨੇ ਜੀ। ਇੱਕ ਬਾਹਰਲੀ ਤੌਰ 'ਤੇ ਪੂਜਾ ਹੈ, ਇੱਕ ਅੰਦਰੂਨੀ ਤੌਰ 'ਤੇ ਜੋ ਮਾਨਸਿਕ ਤੌਰ 'ਤੇ ਹੁੰਦੀ ਹੈ ਜੀ, ਜੋ ਮਨ ਦੇ ਵਿੱਚ ਹੁੰਦੀ ਹੈ। ਜ਼ਰੂਰੀ ਜੋ ਹੈ ਉਹ ਮਨ ਦੇ ਅੰਦਰਲੀ ਪੂਜਾ ਹੈ ਜੀ, ਇਹ ਪ੍ਰਭੂ ਪਰਮਾਤਮਾ ਲਈ ਸਿੱਧੀ ਹੋ ਜਾਂਦੀ ਹੈ। ਇਹਦੇ ਵਿੱਚ ਕਿਸੇ ਪਖੰਡ ਦੀ ਲੋੜ ਨਹੀਂ ਹੈ, ਕਿਸੇ ਰੀਤੀ ਰਸਮਾਂ ਦੀ ਲੋੜ ਨਹੀਂ ਹੈ ਜੀ। ਅਤੇ ਪੂਜਾ ਲਈ ਜੋ ਪੁਰਾਤਨ ਸਮੇਂ ਜੋ ਹਿੰਦੂ ਮਤ ਵਿੱਚ ਹੁੰਦੀ ਸੀ, ਇਹ ਸਮੱਗਰੀ ਲੋੜੀਂਦਾ ਹੁੰਦੀ ਸੀ ਜੀ। ਭਾਵ ਇਹ ਚੀਜ਼ਾਂ ਜਿਹੜੀਆਂ ਰੀਤਾਂ ਜੋ ਹਨ, ਇਹ ਜ਼ਰੂਰੀ ਸਨ ਅਤੇ ਉਹ ਇਸ ਪ੍ਰਕਾਰ ਸਨ। ਪਹਿਲਾਂ ਤਾਂ ਜੀ ਚੌਂਕੜੀ ਮਾਰ ਕੇ ਬੈਠਣਾ ਬਹੁਤ ਜ਼ਰੂਰੀ ਸੀ, ਬਿਨਾਂ ਚੌਂਕੜੀ ਮਾਰੇ ਪੂਜਾ ਨਹੀਂ ਮੰਨੀ ਜਾਂਦੀ ਸੀ, ਠੀਕ ਹੈ। ਜੋ ਜੇ ਗੱਲ ਕੀਤਾ ਜਾਵੇ, ਸਿੱਧੀ ਜਿਹੀ ਗੱਲ ਹੈ ਕਿ ਚੌਂਕੜੀ ਮਾਰ ਕੇ ਹੀ ਰੱਬ ਦਾ ਨਾਂ ਲੈ ਸਕਦੇ ਹੋ। Gurbani ਇਸ ਵਿੱਚ ਨਹੀਂ ਯਕੀਨ ਕਰਦੇ ਜੀ। Gurbani ਕਹਿੰਦੀ ਹੈ ਹਰ ਵਕਤ ਤੂੰ ਰੱਬ ਦਾ ਨਾਂ ਲੈ ਸਕਦਾ। ਊਠਤ ਸੁਖੀਆ ਬੈਠਤ ਸੁਖੀਆ ਪਉ ਨਹੀਂ ਲਾਗੇ ਜਾਂ ਐਸੇ ਬੁਝੀਆ, ਠੀਕ ਹੈ ਜੀ। ਦੂਸਰੀ ਹੈ ਜੀ ਖੁਸ਼ਬੂ, ਤੀਸਰਾ ਹੈ ਜੀ ਫੁੱਲ, ਚੌਥਾ ਹੈ ਜੀ ਧੂਪ, ਦੀਵਾ ਅਤੇ ਭੋਜਨ, ਪ੍ਰਣਾਮ, ਚੰਗੀ ਤਰ੍ਹਾਂ ਝੁੱਕ ਕੇ ਨਮਸਕਾਰ ਕਰਨਾ ਜੀ। ਇਹ ਜਿਹੜੀਆਂ ਪੂਜਾ ਦੀਆਂ ਲੋੜੀਂਦੀਆਂ ਸਮੱਗਰੀਆਂ ਅਤੇ ਰੀਤਾਂ ਸਨ ਜੀ। ਆਓ ਅੱਗੇ ਦੇਖਦੇ ਹਾਂ ਕਿ ਹੋਰ ਪੂਜਾ ਦੇ Gurbani ਵਿੱਚ ਕੀ ਇਸ ਦੇ ਵਿਚਾਰ ਹਨ, ਗੁਰੂ ਸਾਹਿਬ ਪੂਜਾ ਬਾਰੇ ਕੀ ਕਹਿੰਦੇ ਹਨ ਜੀ।